ਟੂਰਨਾਮੈਂਟ ਪ੍ਰਬੰਧਕ ਕਮੇਟੀ, ਦਰਸ਼ਕ ਵੀਰੋ ਤੇ ਪ੍ਰਸ਼ਾਸਨ ਤੇ ਜਿੰਨੇ ਕਮੈਂਟੇਟਰ ਆਏ ਆ, ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਪਿਛਲੇ ਇੱਕ ਮਹਿਰੋਂ ਦੇ ਟੂਰਨਾਮੈਂਟ ਤੇ ਅਨਾਉਂਸਮੈਂਟ ਕੀਤੀ ਸੀਗੀ ਮੈਂ ਕਿ ਪ੍ਰਸ਼ਾਸਨ ਨੂੰ ਚਾਹੀਦਾ ਸਖਤ ਸਟੈਂਡ ਲੈਣਾ, ਵੀ ਜੇ ਪ੍ਰਸ਼ਾਸਨ ਜਦੋਂ ਮਨਜ਼ੂਰੀ ਦਿੰਦਾ ਉਦੋਂ ਕਹਿ ਦੇਵੇ ਵੀ 7 ਵਜੇ ਮੈਚ ਬੰਦ ਹੋਣ ਤੇ 7 ਵਜੇ ਬੰਦ ਹੀ ਹੋਣ, ਤੇ ਜੇ 7 ਵਜੇ ਬੰਦ ਨਹੀਂ ਹੁੰਦੇ ਤਾਂ ਜੁਰਮਾਨਾ ਸਿਸਟਮ ਚਾਲੂ ਹੋ ਜੇ, ਭਲਾ 5 ਮਿੰਟ ਦਾ, 10 ਮਿੰਟ ਦਾ ਲੱਖ ਰੁਪਈਆ। ਮੈਂ ਤਾਂ ਕਿਹਾ ਸੀਗਾ ਘੰਟੇ ਦਾ ਲੱਖ ਰੁਪਈਆ। ਤੇ ਆ ਮੇਰੇ ਕੋਲ ਹੀ ਖੜਾ ਇੱਕ ਕਮੈਂਟੇਟਰ, ਸ਼ਾਇਦ ਇਹ ਹੈਗਾ ਬਿੱਟੂ ਸੈਦੋਕੇ। ਇਹ ਕਹਿੰਦਾ ਜੀ ਕਈ ਲੋਕ ਬਥੇਰੇ ਆ ਜੁਰਮਾਨਾ ਭਰਨ ਵਾਲੇ, ਉਹ ਕਹਿਣਗੇ ਜੁਰਮਾਨਾ ਲੈ ਲਓ ਜਿੰਨਾ ਮਰਜ਼ੀ, ਅਸੀਂ ਤਾਂ ਅੱਧੀ ਰਾਤ ਤੱਕ ਚਲਾਵਾਂਗੇ। ਮੈਂ ਕਿਹਾ ਉੱਥੇ ਨਿਯਮ ਬਦਲ ਦਿਓ, ਉੱਥੇ 5-5 ਮਿੰਟ ਬਾਅਦ ਲੱਖ ਲੱਖ ਪਾਉਣ ਲੱਗ ਜਾਓ, ਵੇਖਾਂਗੇ ਕਿੰਨਾ ਕੁ ਦਿੰਦੇ ਆ ਪੈਸਾ। ਤੇ ਕਈ ਥਾਵਾਂ ਤੇ ਅਨਾਉਂਸਮੈਂਟ ਪ੍ਰਸ਼ਾਸਨ ਵੱਲੋਂ ਹੋਈ ਸੀ ਵੀ ਅਸੀਂ ਪਰਚੇ ਕਰਾਂਗੇ। ਮੈਂ ਪ੍ਰਸ਼ਾਸਨ ਨੂੰ ਅਪੀਲ ਕੀਤੀ ਸੀ ਵੀ ਇਹ ਪਰਚੇ ਕਰਨਾ ਸਿਸਟਮ ਗਲਤ ਆ, ਸਾਡੀ ਯੂਥ ਤਾਂ ਪਹਿਲਾਂ ਹੀ ਗੁੰਮਰਾਹ ਹੋਈ ਵੀ ਆ, ਤੇ ਜਦ ਪਰਚੇ ਕਰੋਗੇ ਤਾਂ ਉਲਟ ਪੁੱਠੇ ਪਾਸੇ ਪਾ ਜਾਓਗੇ। ਕਾਲੇ ਦਿਨ ਤਾਂ ਕਬੱਡੀ ਦੇ ਪਹਿਲਾਂ ਆਏ ਆ, ਤੇ ਆ ਜਿਹੜੀ ਬੁੱਢੀ ਜਵਾਨੀ ਹੈ ਗਰਾਊਂਡਾਂ ਦੇ ਵਿੱਚ ਆਈ, ਜਿਹਨੂੰ ਰੁਪਿੰਦਰ ਵਾਜਾਂ ਮਾਰੀ ਜਾਂਦਾ, ਜਿਹਨੂੰ ਹੋਰ ਲੋਕ ਕਹਿੰਦੇ ਵੀ ਤੁਹਾਡੀ ਲੋੜ ਆ, ਉਹ ਲੋਕ ਕਹਿੰਦੇ ਆ ਵੀ ਕਬੱਡੀ ਤੁਹਾਨੂੰ ਕਬੱਡੀ ਦੀ ਲੋੜ ਨਹੀਂ, ਕਬੱਡੀ ਨੂੰ ਤੁਹਾਡੀ ਦੀ ਲੋੜ ਆ। ਉਹ ਮੈਂ ਕਿਹਾ ਅਸੀਂ ਉਸ ਟਾਈਮ ਆਏ ਆ ਜਦੋਂ ਵਰਦੀਆਂ, ਤੇ ਵਰਦੀਆਂ ਦੇ ਵਿੱਚ ਇਹਨਾਂ ਨੂੰ ਮੂਹਰੇ ਕਰ ਦਿਓ ਜਿਹੜੇ ਘਰੇ ਬੈਠੇ ਸੀ, ਪਰ ਅਸੀਂ ਫੇਰ ਵੀ ਕਬੱਡੀ ਦਾ ਦਰਦ ਹੈ, ਅਸੀਂ ਆ ਗਏ ਆ ਤੇ ਕਬੱਡੀ 'ਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕਰਦੇ ਆ। ਤੇ ਪਹਿਲਾ ਸੁਧਾਰ ਆ 7 ਵਜੇ ਤੋਂ ਪਹਿਲਾਂ ਫਾਈਨਲ ਮੈਚ ਖਤਮ ਹੋਊਗਾ। ਅੱਜ ਸਾਨੂੰ ਥੋੜਾ ਜਿਹਾ ਅੜਿੱਕਾ ਜ਼ਰੂਰ ਪਿਆ, ਅਸੀਂ ਟਾਰਗੇਟ ਤਾਂ 7 ਦਾ ਰੱਖਿਆ, ਪਰ ਮੈਂ 6:30 ਨੂੰ ਵੀ ਖਤਮ ਕਰਨਾ ਚਾਹੁੰਦਾ ਸੀ, 15-20 ਮਿੰਟ ਲੇਟ ਹੈ। 1 ਮਿੰਟ ਮੇਰਾ ਵੀਰ ਰੁਕ ਜੀ। ਦੂਜੀ ਗੱਲ, ਰੇਡਰ ਰੋਕ ਦਿਓ 1 ਮਿੰਟ। ਦੂਜੀ ਗੱਲ, ਮੈਨੂੰ ਬੜੀ ਖੁਸ਼ੀ ਆ ਤੇ ਮੈਂ ਵਧਾਈ ਦਿੰਦਾ ਤੇ ਜੀ ਆਇਆਂ ਆਖਦਾ ਉਸ ਵੱਡੇ ਵੱਡੇ ਕਮੈਂਟੇਟਰਾਂ ਨੂੰ ਜਿਹੜੇ ਅੱਜ ਇਸ ਟੂਰਨਾਮੈਂਟ ਤੇ ਆਏ ਆ। ਇਹਨਾਂ ਕਮੈਂਟੇਟਰਾਂ ਦੇ ਵਿੱਚ ਬਹੁਤਿਆਂ ਨੂੰ ਇਹ ਭੁਲੇਖਾ ਕਿ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਵਧੀਆ ਟੀਮਾਂ ਹੈ ਨਹੀਂ, ਵਧੀਆ ਪਲੇਅਰ ਹੈ ਨਹੀਂ। ਤੇ ਕਮੈਂਟੇਟਰੋ, ਤੁਸੀਂ ਅੱਜ ਦੱਸ ਕੇ ਜਾਇਓ ਕਿ ਕੀ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਕੋਈ ਮਟੀਰੀਅਲ ਹੈਗਾ? ਵੈਸੇ ਤਾਂ ਬਹੁਤ ਬੋਲ ਰਹੇ ਆ ਪੰਜਾਬ ਕਬੱਡੀ ਫੈਡਰੇਸ਼ਨ ਦੇ ਹੱਕ 'ਚ, ਪਰ ਅਸੀਂ ਨਵਿਆਂ ਪਲੇਅਰਾਂ ਨੂੰ, ਨਵੀਂ ਯੂਥ ਨੂੰ, ਜਿਨ੍ਹਾਂ ਨੂੰ ਨਹੀਂ ਮੌਕਾ ਮਿਲਦਾ, ਉਹਨਾਂ ਦੀ ਖਾਤਰ ਗਰਾਊਂਡਾਂ 'ਚ ਆਏ ਆ। ਅੱਜ 6-7 ਪਲੇਅਰ ਅਸੀਂ ਟੌਪ ਦੇ ਮੋੜੇ ਆ, ਉਹ ਟੀਮਾਂ 'ਚ ਪਾ ਸਕਦੇ ਸੀ, ਸਾਡੀਆਂ ਟੀਮਾਂ 'ਚ ਖੇਡਣਾ ਚਾਹੁੰਦੇ ਸੀ, ਪਰ ਅਸੀਂ ਜੋ ਮਕਸਦ ਲੈ ਕੇ ਤੁਰੇ ਆ ਉਹ ਆ ਕਿ ਨਵਿਆਂ ਪਲੇਅਰਾਂ ਨੂੰ ਮੌਕਾ ਦਿੱਤਾ ਜਾਵੇ। ਤੇ ਇਹ ਕਮੈਂਟੇਟਰ ਹੀ ਆ ਜਿਨ੍ਹਾਂ ਦੇ ਰਾਹੀਂ ਪੰਜਾਬ ਕਬੱਡੀ ਫੈਡਰੇਸ਼ਨ ਨੇ ਦੁਬਾਰਾ ਕਰਨਾ ਹੈ, ਕਿਉਂਕਿ ਜੇ ਕਹਿਣਗੇ ਵੀ ਹਾਂ ਭਾਈ ਪੰਜਾਬ ਕਬੱਡੀ ਫੈਡਰੇਸ਼ਨ ਕੋਲ ਹੈਗਾ ਮਟੀਰੀਅਲ, ਮੇਰੇ ਸਾਹਮਣੇ ਮੇਰਾ ਹੀ ਸ਼ਾਗਿਰਦ ਜੀਤਾ ਕੋਟ ਕਰੋੜ ਖੜਾ, ਇਹਦੇ ਤੇ ਵੀ ਐਲੀਗੇਸ਼ਨ ਲਾਇਆ ਸੀ, ਇਹਦੇ ਪਿੰਡ ਟੂਰਨਾਮੈਂਟ ਕਰਾਉਣਾ ਹੀ, ਕਹਿੰਦਾ ਪੰਜਾਬ ਵਾਲਿਆਂ ਕੋਲੇ ਕੀ ਆ, ਛੱਡੋ ਪਰੇ। ਇਹਦੇ ਪਿੰਡ ਦਾ ਮੈਚ ਕਰਾਇਆ, 1.5-1.5 ਲੱਖ ਰੁਪਈਆ ਦਿੱਤਾ, ਇੱਕ ਮੈਚ ਤੋਂ ਬਿਨਾਂ ਕੱਲ ਦੱਸ ਦੇਵੇ ਕੋਟ ਇਹਦੇ ਕੋਟ ਕੋਟ ਕਰੋੜ ਦੇ ਵਿੱਚ ਇੱਕ ਮੈਚ ਤੋਂ ਬਿਨਾਂ ਜੇ ਕੋਈ ਮੈਚ ਹੋਇਆ ਤੇ ਇਹ ਅਖੀਰੀ ਗਰਾਊਂਡ ਛੱਡ ਕੇ ਘਰੇ ਚਲਾ ਗਿਆ। ਤੇ ਅੱਜ ਇੱਥੇ ਡਿਸਿਪਲਨ ਦੇਖ ਲਓ। ਤੇ ਮੈਂ ਇੱਕੋ ਗੱਲ ਕਹਿਣਾ ਹੈ ਕਿ ਜਿਹੜੇ ਪਿੰਡਾਂ ਦੇ ਵਿੱਚ ਟੀਮਾਂ ਲੈ ਕੇ ਆਉਂਦੇ ਕੋਚ, ਉਹ 20 20, 30 30, 50 50 ਹਜ਼ਾਰ ਤਾਂ ਲੈਂਦੇ ਆ, ਤੇ ਜਦੋਂ ਰੌਲਾ ਪੈ ਜਾਂਦਾ ਕੋਚ ਕਿੱਥੇ ਹੁੰਦੇ ਆ? ਉਹ ਫੈਸਲਾ ਕਿਉਂ ਨਹੀਂ ਕਰਦੇ? ਅੱਜ ਪੰਜਾਬ ਕਬੱਡੀ ਫੈਡਰੇਸ਼ਨ ਅਖੀਰ ਤੱਕ ਖੜੀ ਆ। ਗਰਾਊਂਡ 'ਚ ਕੋਈ ਰੌਲਾ ਪਊਗਾ, ਅਸੀਂ ਟੂਰਨਾਮੈਂਟ ਕਮੇਟੀ ਤੇ ਜਾਂ ਰੈਫਰੀਆਂ ਤੇ ਜਾਂ ਕਮੈਂਟੇਟਰਾਂ ਤੇ ਨਹੀਂ ਸਿੱਟਾਂਗੇ, ਪੰਜਾਬ ਕਬੱਡੀ ਫੈਡਰੇਸ਼ਨ ਉਹਦਾ ਫੈਸਲਾ ਕਰੂਗੀ।